ਸਵਾਗਤ ਹੈ ਸਾਰਿਆਂ ਦਾ। ਅੱਜ ਆਪਾਂ ਇੱਕ ਬੜੇ ਹੀ ਦਿਲਚਸਪ, ਇੱਕ ਨਵੀਂ ਜਿਹੀ ਆਈਡੀਆ ਤੇ ਗੱਲ ਕਰਨੀ ਆ।
ਹਾਂਜੀ।
ਇਹ ਇੱਕ ਨਿਵੇਸ਼ ਐਪ ਦਾ ਕਨਸੈਪਟ ਹੈ, ਨਾਂ ਹੈ ਟਰੇਡਮੈਨ। ਸਾਡੇ ਕੋਲ ਇਸ ਬਾਰੇ ਕੁਝ ਗੱਲਬਾਤ ਦੇ ਟੁਕੜੇ ਨੇ, ਇੱਕ ਟਰਾਂਸਕ੍ਰਿਪਟ ਹੈ ਤੇ ਨਾਲ ਹੀ ਉਹ ਜਾਣੇ ਪਹਿਚਾਣੇ ਤਰੀਕੇ SIP, STP, SWP, ਉਹਨਾਂ ਬਾਰੇ ਵੀ ਥੋੜੀ ਜਾਣਕਾਰੀ ਹੈ। ਮਤਲਬ SIP ਤਾਂ ਹੋ ਗਿਆ ਨਾ ਰੈਗੂਲਰ ਥੋੜਾ ਥੋੜਾ ਪਾਉਣਾ।
ਹਾਂ, ਸਿਸਟਮੈਟਿਕ ਇਨਵੈਸਟਮੈਂਟ ਪਲਾਨ।
ਤੇ STP ਇੱਕ ਫੰਡ ਤੋਂ ਦੂਜੇ 'ਚ ਪੈਸੇ ਘੁਮਾਉਣ ਲਈ।
ਹਾਂਜੀ, ਟ੍ਰਾਂਸਫਰ ਪਲਾਨ।
ਤੇ SWP ਉਹ ਪੈਸੇ ਕਢਵਾਉਣ ਲਈ, ਰੈਗੂਲਰ ਇਨਕਮ ਵਾਂਗ।
ਬਿਲਕੁਲ, ਵਿਡਰਾਅਲ ਪਲਾਨ। ਤੇ ਅੱਜ ਆਪਾਂ ਇਸ ਟ੍ਰੇਡਮੈਨ ਦੇ ਅਨੋਖੇ ਤਰੀਕੇ ਨੂੰ ਹੀ ਸਮਝਣਾ ਹੈ, ਹੈ ਨਾ?
ਹਾਂ।
ਇਹ ਸਿਰਫ ਪੈਸੇ ਦੀ ਗੱਲ ਨਹੀਂ ਕਰਦਾ। ਇਹ ਕਹਿੰਦਾ ਹੈ ਕਿ ਨਿਵੇਸ਼ ਨੂੰ ਸਾਡੀ ਜ਼ਿੰਦਗੀ ਦੇ ਬਾਕੀ ਦੋ ਅਹਿਮ ਹਿੱਸਿਆਂ ਨਾਲ ਵੀ ਜੋੜੋ, ਸਾਡਾ ਸਮਾਂ ਤੇ ਸਾਡੀ ਊਰਜਾ।
ਬਿਲਕੁਲ, ਕਿਉਂਕਿ ਦੇਖੋ, ਆਮ ਤੌਰ ਤੇ ਲੋਕ ਜਦੋਂ ਸੋਚਦੇ ਨੇ ਨਿਵੇਸ਼ ਬਾਰੇ, ਤਾਂ ਉਹਨਾਂ ਨੂੰ ਲੱਗਦਾ ਕਿ ਯਾਰ, ਇਹ ਤਾਂ ਬੜਾ ਔਖਾ ਕੰਮ ਹੈ।
ਹਾਂ, ਗੁੰਝਲਦਾਰ ਲੱਗਦਾ ਹੈ।
ਬਹੁਤ ਸਾਰੀ ਜਾਣਕਾਰੀ, ਔਖੇ ਔਖੇ ਸ਼ਬਦ, ਕੋਈ ਕੁਝ ਕਹਿੰਦਾ, ਕੋਈ ਕੁਝ, ਬੰਦਾ ਉਲਝ ਜਾਂਦਾ।
ਹਾਂਜੀ।
ਤੇ ਇਹ ਟ੍ਰੇਡਮੈਨ ਦਾ ਆਈਡੀਆ ਇਸੇ ਉਲਝਣ ਨੂੰ ਸ਼ਾਇਦ ਘੱਟ ਕਰਨ ਦੀ ਕੋਸ਼ਿਸ਼ ਹੈ।
ਦਰਅਸਲ ਜਿਹੜਾ ਰਿਵਾਇਤੀ ਨਿਵੇਸ਼ ਹੈ ਨਾ, ਉਹਦੇ ਵਿੱਚ ਕਈ ਦਿੱਕਤਾਂ ਨੇ। ਇੱਕ ਤਾਂ ਭਾਸ਼ਾ ਹੀ ਔਖੀ ਲੱਗਦੀ ਆ, ਕਿੰਨੇ ਸਾਰੇ ਟੈਕਨੀਕਲ ਸ਼ਬਦ ਨੇ।
ਹਾਂ, ਆਮ ਬੰਦੇ ਦੇ ਸਿਰ ਉੱਤੋਂ ਦੀ ਲੰਘ ਜਾਂਦੇ ਨੇ।
ਬਿਲਕੁਲ। ਦੂਜਾ, ਲੋਕ ਡਰ ਜਾਂਦੇ ਨੇ ਜਦੋਂ ਬਾਜ਼ਾਰ ਥੋੜਾ ਉੱਪਰ ਥੱਲੇ ਹੁੰਦਾ ਹੈ। ਫਿਰ ਉਹ ਘਬਰਾ ਕੇ ਵੇਚ ਦਿੰਦੇ ਨੇ ਜਾਂ ਖਰੀਦ ਲੈਂਦੇ ਨੇ। ਭਾਵਨਾਤਮਕ ਫੈਸਲੇ।
ਹਾਂ, ਭਾਵਨਾਵਾਂ 'ਚ ਵਹਿ ਜਾਂਦੇ ਨੇ।
ਤੇ ਤੀਜਾ, ਕਈ ਵਾਰ ਪਤਾ ਹੀ ਨਹੀਂ ਲੱਗਦਾ ਕਿ ਜਿਹੜੀ ਚੀਜ਼ ਆਪਾਂ ਲੈ ਰਹੇ ਹਾਂ, ਉਹ ਅਸਲ 'ਚ ਹੈ ਕੀ। ਟ੍ਰੇਡਮੈਨ ਕਹਿੰਦਾ ਹੈ ਕਿ ਜੇ ਆਪਾਂ ਨਿਵੇਸ਼ ਨੂੰ ਸਮਾਂ, ਪੈਸਾ ਤੇ ਊਰਜਾ ਨਾਲ ਜੋੜ ਲਈਏ, ਤਾਂ ਇਹ ਸਾਰਾ ਕੰਮ ਸੌਖਾ ਤੇ ਜ਼ਿਆਦਾ ਮਤਲਬ ਵਾਲਾ ਬਣ ਸਕਦਾ ਹੈ।
ਅੱਛਾ, ਫਿਰ ਇਹਨੂੰ ਖੋਲ੍ਹ ਕੇ ਦੇਖਦੇ ਹਾਂ। ਇਹ ਸਮਾਂ, ਪੈਸਾ, ਊਰਜਾ ਵਾਲਾ ਸਿਸਟਮ ਕੰਮ ਕਿਵੇਂ ਕਰਦਾ ਹੈ? ਪਹਿਲਾਂ ਪੈਸਾ ਵਾਲੇ ਦੀ ਗੱਲ ਕਰੀਏ। ਕਹਿੰਦੇ ਨੇ ਇਹ ਥੋੜੇ ਸਮੇਂ ਲਈ ਹੈ, ਸ਼ਾਰਟ ਟਰਮ।
ਹਾਂਜੀ, ਇਸ ਪਿੱਛੇ ਆਈਡੀਆ ਬੜਾ ਦਿਲਚਸਪ ਹੈ। ਇਹ ਕਹਿੰਦਾ ਹੈ ਕਿ ਜਿਹੜੇ ਸਾਡੇ ਰੋਜ਼ ਦੇ ਖਰਚੇ ਨੇ ਨਾ, ਹਾਂ, ਖਾਸ ਕਰਕੇ ਉਹ ਜਿਹੜੇ ਸਾਨੂੰ ਲੱਗਦਾ ਹੈ ਕਿ ਜ਼ਿਆਦਾ ਹੋ ਰਹੇ ਨੇ, ਜਿਵੇਂ ਬਾਹਰੋਂ ਖਾਣਾ ਮੰਗਵਾਉਣਾ, ਆਨਲਾਈਨ ਸ਼ਾਪਿੰਗ ਕਰਨੀ।
ਹਾਂਜੀ। ਹਾਂ, ਜਾਂ ਟੈਕਸੀ ਦੇ ਕਿਰਾਏ।
ਬਿਲਕੁਲ। ਕਹਿੰਦੇ ਨੇ ਇਹਨਾਂ ਖਰਚਿਆਂ ਨੂੰ ਹੀ ਨਿਵੇਸ਼ ਦਾ ਮੌਕਾ ਬਣਾ ਲਓ, ਤਾਂ ਕਿ ਇਹਨਾਂ ਖਰਚਿਆਂ ਦਾ ਅਸਰ ਥੋੜਾ ਘਟ ਜਾਵੇ, ਆਫਸੈਟ ਹੋ ਜਾਵੇ।
ਮਤਲਬ ਜੇ ਮੈਂ ਮੰਨ ਲਓ ਸਵੀਗੀ ਜਾਂ ਜ਼ੋਮੈਟੋ ਤੇ ਬਹੁਤ ਪੈਸੇ ਲਾ ਰਿਹਾ, ਤਾਂ ਮੈਂ ਉਹਨਾਂ ਕੰਪਨੀਆਂ 'ਚ ਜਾਂ ਉਸੇ ਤਰ੍ਹਾਂ ਦੀਆਂ ਹੋਰ ਕੰਪਨੀਆਂ 'ਚ ਨਿਵੇਸ਼ ਕਰ ਦਿਆਂ।
ਹਾਂਜੀ।
ਤਾਂ ਕਿ ਜੇ ਕੰਪਨੀ ਨੂੰ ਫਾਇਦਾ ਹੋਵੇ ਤਾਂ ਮੇਰੇ ਖਰਚੇ ਦਾ ਵੀ ਕੁਝ ਹਿੱਸਾ ਵਾਪਸ ਆ ਜਾਵੇ, ਇੱਕ ਤਰ੍ਹਾਂ ਨਾਲ।
ਬਿਲਕੁਲ, ਆਈਡੀਆ ਇਹੀ ਹੈ। ਇਹ ਤੁਹਾਡੀ ਖਰਚ ਕਰਨ ਦੀ ਆਦਤ ਨੂੰ ਨਿਵੇਸ਼ ਦੀ ਆਦਤ ਨਾਲ ਜੋੜਨ ਦੀ ਕੋਸ਼ਿਸ਼ ਹੈ।
ਪਰ ਇਸ ਲਈ ਤਾਂ ਐਪ ਨੂੰ ਡਾਟਾ ਚਾਹੀਦਾ ਹੋਊਗਾ।
ਹਾਂ, ਬਿਲਕੁਲ। ਸਰੋਤ ਦੱਸਦੇ ਨੇ ਕਿ ਇਹ ਡਾਟਾ ਲਿਆ ਜਾ ਸਕਦਾ ਹੈ, ਜਿਵੇਂ ਖਰਚਾ ਟਰੈਕ ਕਰਨ ਵਾਲੀਆਂ ਐਪਸ ਤੋਂ।
ਜਿਵੇਂ ਸਵੀਗੀ, ਬਲਿੰਕਿਟ ਵਗੈਰਾ।
ਹਾਂ, ਜਾਂ ਫਿਰ ਮਨੀ ਵਿਊ, ਵਾਲਨਟ ਵਰਗੀਆਂ ਵਿੱਤੀ ਐਪਸ ਤੋਂ, ਜਾਂ ਸਿੱਧਾ ਬੈਂਕ ਜਾਂ ਕ੍ਰੈਡਿਟ ਕਾਰਡ ਦੀ ਸਟੇਟਮੈਂਟ ਤੋਂ।
ਪਰ ਇਹ ਡਾਟਾ ਇਕੱਠਾ ਕਰਨਾ ਤੇ ਉਹਦੀ ਸੁਰੱਖਿਆ, ਇਹ ਤਾਂ ਵੱਡਾ ਮੁੱਦਾ ਹੈ ਪ੍ਰਾਈਵੇਸੀ ਦਾ, ਹੈ ਨਾ?
ਯਕੀਨਨ, ਤੇ ਸਰੋਤਾਂ ਵਿੱਚ ਵੀ ਇਹ ਗੱਲ ਆਈ ਹੈ। ਇਹ ਬਹੁਤ ਵੱਡੀ ਚੁਣੌਤੀ ਹੈ। ਲੋਕਾਂ ਨੂੰ ਭਰੋਸਾ ਦੇਣਾ ਪਊਗਾ ਕਿ ਉਹਨਾਂ ਦਾ ਡਾਟਾ ਸੁਰੱਖਿਅਤ ਹੈ। ਤੇ ਵੱਖ-ਵੱਖ ਥਾਵਾਂ ਤੋਂ ਡਾਟਾ ਸਹੀ ਤਰੀਕੇ ਨਾਲ ਇਕੱਠਾ ਕਰਨਾ, ਉਹ ਵੀ ਸੌਖਾ ਕੰਮ ਨਹੀਂ। ਪਰ ਜੇ ਇਹ ਹੋ ਜਾਵੇ, ਤਾਂ ਲੋਕ ਸ਼ਾਇਦ ਆਪਣੇ ਖਰਚਿਆਂ ਬਾਰੇ ਜ਼ਿਆਦਾ ਸੋਚਣ ਲੱਗ ਪੈਣ ਤੇ ਨਿਵੇਸ਼ ਨਾਲ ਜੁੜਨ ਦਾ ਇੱਕ ਨਵਾਂ ਤਰੀਕਾ ਮਿਲ ਜਾਵੇ ਉਹਨਾਂ ਨੂੰ।
ਠੀਕ ਹੈ। ਚਲੋ, ਇਹ ਤਾਂ ਹੋ ਗਿਆ ਪੈਸਾ। ਹੁਣ ਸਮਾਂ ਦੀ ਗੱਲ ਕਰਦੇ ਹਾਂ। ਇਹ ਦੱਸਿਆ ਗਿਆ ਹੈ ਕਿ ਮੀਡੀਅਮ ਟਰਮ ਲਈ ਹੈ। ਇਸ ਦਾ ਕੀ ਮਤਲਬ ਹੈ?
ਸਮਾਂ ਵਾਲਾ ਪਹਿਲੂ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਅਸੀਂ ਆਪਣਾ ਜ਼ਿਆਦਾਤਰ ਸਮਾਂ ਕਿੱਥੇ ਲਾਉਂਦੇ ਹਾਂ ਜਾਂ ਕਿਸ ਕੰਮ ਵਿੱਚ ਸਾਡੀ ਮੁਹਾਰਤ ਹੈ ਜਾਂ ਡੂੰਘੀ ਦਿਲਚਸਪੀ।
ਅੱਛਾ, ਜਿਵੇਂ ਆਪਣਾ ਕੰਮ ਧੰਦਾ।
ਹਾਂ, ਜਿਵੇਂ ਕੋਈ IT ਵਿੱਚ ਹੈ, ਕੋਈ ਡਾਕਟਰ ਹੈ, ਕੋਈ ਟੀਚਰ ਹੈ, ਜਾਂ ਫਿਰ ਕੋਈ ਸ਼ੌਕ, ਜਿਵੇਂ ਕਿਸੇ ਨੂੰ ਖੇਡਾਂ ਦਾ ਸ਼ੌਕ ਹੈ, ਫੋਟੋਗ੍ਰਾਫੀ ਦਾ, ਗੇਮਿੰਗ ਦਾ। ਆਈਡੀਆ ਇਹ ਹੈ ਕਿ ਜਿਸ ਇੰਡਸਟਰੀ ਨੂੰ ਤੁਸੀਂ ਚੰਗੀ ਤਰ੍ਹਾਂ ਸਮਝਦੇ ਹੋ, ਉਹਦੇ ਵਿੱਚ ਪੈਸਾ ਲਾਉਣਾ ਸ਼ਾਇਦ ਜ਼ਿਆਦਾ ਸੁਰੱਖਿਅਤ ਹੈ।
ਤਾਂ ਫਾਇਦਾ ਇਹ ਹੋਇਆ ਕਿ ਸਾਨੂੰ ਬਾਹਰੋਂ ਬਹੁਤੀ ਖੋਜ ਖਬਰ ਨਹੀਂ ਕਰਨੀ ਪੈਣੀ, ਅਸੀਂ ਆਪਣੇ ਅੰਦਰ ਦੇ ਗਿਆਨ ਨੂੰ ਹੀ ਵਰਤ ਸਕਦੇ ਹਾਂ।
ਹਾਂ, ਕੁਝ ਹੱਦ ਤੱਕ ਇਹੀ ਗੱਲ ਹੈ। ਜੇ ਕੋਈ IT ਵਾਲਾ ਬੰਦਾ ਹੈ, ਉਸ ਨੂੰ ਆਪਣੇ ਖੇਤਰ ਦੀਆਂ ਕੰਪਨੀਆਂ ਬਾਰੇ, ਨਵੀਆਂ ਤਕਨੀਕਾਂ ਬਾਰੇ, ਅੱਗੇ ਕੀ ਹੋਣ ਵਾਲਾ ਹੈ, ਇਸ ਦੀ ਸ਼ਾਇਦ ਜ਼ਿਆਦਾ ਸਮਝ ਹੋਵੇਗੀ।
ਹਾਂ, ਦੂਜਿਆਂ ਨਾਲੋਂ ਤਾਂ ਵੱਧ ਹੀ ਹੋਵੇਗੀ।
ਬਿਲਕੁਲ। ਇਸ ਨਾਲ ਫਿਰ ਹਰ ਵੇਲੇ ਬਾਜ਼ਾਰ ਦੀਆਂ ਖਬਰਾਂ ਦੇਖਣ ਦੀ ਲੋੜ ਘਟ ਜਾਂਦੀ ਹੈ।
ਸਰੋਤਾਂ ਵਿੱਚ ਇੱਕ ਐਪ ਇੰਸਟੈਂਟ ਦਾ ਵੀ ਜ਼ਿਕਰ ਸੀ।
ਹਾਂ।
ਸ਼ਾਇਦ ਉਹ ਫੋਨ ਦੀ ਵਰਤੋਂ ਨੂੰ ਦੇਖ ਕੇ ਦੱਸ ਸਕਦੀ ਹੈ ਕਿ ਬੰਦਾ ਕਿਹੜੀਆਂ ਐਪਸ ਤੇ ਜ਼ਿਆਦਾ ਸਮਾਂ ਲਾ ਰਿਹਾ ਹੈ। ਇਸ ਤੋਂ ਉਹਦੀ ਦਿਲਚਸਪੀ ਵਾਲੇ ਖੇਤਰਾਂ ਦਾ ਪਤਾ ਲੱਗ ਸਕਦਾ ਹੈ।
ਇਹ ਤਾਂ ਦਿਲਚਸਪ ਹੈ, ਪਰ ਇਸ ਵਿੱਚ ਇਹ ਡਰ ਨਹੀਂ ਕਿ ਆਪਾਂ ਆਪਣੇ ਹੀ ਖੇਤਰ ਬਾਰੇ ਕੁਝ ਜ਼ਿਆਦਾ ਹੀ ਪੋਜ਼ਿਟਿਵ ਹੋ ਜਾਈਏ ਜਾਂ ਪੱਖਪਾਤ ਕਰ ਲਈਏ?
ਇਹ ਬਿਲਕੁਲ ਸਹੀ ਨੁਕਤਾ ਹੈ। ਆਪਣੇ ਖੇਤਰ ਦੀ ਸਮਝ ਹੋਣਾ ਚੰਗੀ ਗੱਲ ਹੈ, ਪਰ ਇਹ ਹੋਮ ਬਾਇਸ, ਯਾਨੀ ਆਪਣੇ ਹੀ ਘਰ ਵੱਲ ਝੁਕਾਅ, ਜਾਂ ਅੰਨ੍ਹੇ ਵਿਸ਼ਵਾਸ ਦਾ ਖਤਰਾ ਵੀ ਪੈਦਾ ਕਰ ਸਕਦਾ ਹੈ। ਹਾਂ, ਕਿ ਮੇਰੀ ਇੰਡਸਟਰੀ ਤਾਂ ਡੁੱਬ ਹੀ ਨਹੀਂ ਸਕਦੀ।
ਹਾਂਜੀ।
ਇਸ ਲਈ ਸੰਤੁਲਨ ਜ਼ਰੂਰੀ ਹੈ। ਸ਼ਾਇਦ ਟ੍ਰੇਡਮੈਨ ਇਹ ਕਹਿ ਰਿਹਾ ਹੈ ਕਿ ਜਾਣੇ ਪਛਾਣੇ ਖੇਤਰਾਂ ਤੋਂ ਸ਼ੁਰੂ ਕਰਨਾ ਚੰਗਾ ਹੈ, ਪਰ ਬਾਕੀਆਂ ਨੂੰ ਬਿਲਕੁਲ ਭੁੱਲ ਨਾ ਜਾਓ। ਤੇ ਜਿਵੇਂ ਸਰੋਤਾਂ 'ਚ ਲਿਖਿਆ, ਬੰਦੇ ਦੀ ਮਹਾਰਤ ਕਈ ਪਾਸੇ ਹੋ ਸਕਦੀ ਹੈ।
ਹਾਂ, ਇਹ ਵੀ ਹੈ।
ਕੋਈ IT 'ਚ ਕੰਮ ਕਰਦਾ ਹੋ ਸਕਦਾ ਹੈ, ਪਰ ਖੇਡਾਂ 'ਚ ਬਹੁਤ ਦਿਲਚਸਪੀ ਰੱਖਦਾ ਹੋ ਸਕਦਾ ਹੈ। ਇਹ ਐਪ ਸ਼ਾਇਦ ਇਸ ਸਾਰੇ ਗਿਆਨ ਨੂੰ ਵਰਤਣ ਦੀ ਕੋਸ਼ਿਸ਼ ਕਰੇਗੀ।
ਸਮਝ ਗਿਆ। ਤੇ ਹੁਣ ਤੀਜਾ ਤੇ ਆਖਰੀ, ਊਰਜਾ। ਇਹ ਲੰਬੇ ਸਮੇਂ ਯਾਨੀ ਲੌਂਗ ਟਰਮ ਲਈ ਹੈ ਤੇ ਕਦਰਾਂ ਕੀਮਤਾਂ ਤੇ ਟਿਕਿਆ ਹੈ। ਇਹ ਕਿਵੇਂ?
ਊਰਜਾ ਵਾਲਾ ਹਿੱਸਾ ਸ਼ਾਇਦ ਸਭ ਤੋਂ ਵੱਖਰਾ ਹੈ। ਇਹ ਕਹਿੰਦਾ ਹੈ ਕਿ ਸਾਨੂੰ ਪੈਸਾ ਉਹਨਾਂ ਕੰਪਨੀਆਂ ਜਾਂ ਕਾਰਨਾਂ ਵਿੱਚ ਲਾਉਣਾ ਚਾਹੀਦਾ ਹੈ ਜਿਨ੍ਹਾਂ ਨਾਲ ਅਸੀਂ ਦਿਲੋਂ ਜੁੜੇ ਹੋਏ ਹਾਂ, ਨੈਤਿਕ ਤੌਰ ਤੇ ਸਹੀ ਮੰਨਦੇ ਹਾਂ, ਜਿੱਥੇ ਸਾਡੀ ਊਰਜਾ ਲੱਗਦੀ ਹੈ।
ਅੱਛਾ।
ਜਿਵੇਂ?
ਜਿਵੇਂ ਉਹ ਕੰਪਨੀਆਂ ਜਿਹੜੀਆਂ ਵਾਤਾਵਰਣ ਲਈ ਕੰਮ ਕਰ ਰਹੀਆਂ ਨੇ, ਹਰੀ ਊਰਜਾ, ਇਲੈਕਟ੍ਰਿਕ ਗੱਡੀਆਂ, ਜਾਂ ਸਮਾਜਿਕ ਭਲਾਈ ਲਈ, ਸਿਹਤ ਲਈ, ਜੈਵਿਕ ਖੇਤੀ, ਹੈਲਦੀ ਖਾਣਾ ਜਾਂ ਕੋਈ ਵੀ ਅਜਿਹਾ ਮੁੱਦਾ ਜਿਸ ਤੇ ਸਾਨੂੰ ਪੱਕਾ ਯਕੀਨ ਹੋਵੇ।
ਇਹ ਤਾਂ ਬਈ ਕਮਾਲ ਦੀ ਗੱਲ ਹੋ ਗਈ, ਮਤਲਬ ਸਿਰਫ ਪੈਸਾ ਕਮਾਉਣਾ ਨਹੀਂ, ਆਪਣੇ ਪੈਸੇ ਨੂੰ ਆਪਣੀਆਂ ਕਦਰਾਂ ਕੀਮਤਾਂ ਨਾਲ ਜੋੜਨਾ। ਸਰੋਤਾਂ 'ਚ ਤਾਂ ਇਹ ਵੀ ਲਿਖਿਆ ਸੀ ਕਿ ਜੇ ਅਜਿਹੀ ਕੋਈ ਕੰਪਨੀ ਔਖੀ ਹੋ ਜਾਵੇ ਤਾਂ ਬੰਦਾ ਸ਼ਾਇਦ ਉਸ ਨੂੰ ਖਰੀਦਣ ਬਾਰੇ ਵੀ ਸੋਚੇ।
ਹਾਂ।
ਇਹ ਤਾਂ ਨਿਵੇਸ਼ ਨਹੀਂ, ਜਨੂੰਨ ਹੋ ਗਿਆ।
ਹਾਂ, ਇਹ ਇੱਕ ਬਹੁਤ ਪੱਕਾ ਭਾਵਨਾਤਮਕ ਰਿਸ਼ਤਾ ਬਣਾਉਣ ਦੀ ਕੋਸ਼ਿਸ਼ ਹੈ। ਇਸ ਪਿੱਛੇ ਸੋਚ ਇਹ ਹੋ ਸਕਦੀ ਹੈ ਕਿ ਜਦੋਂ ਤੁਸੀਂ ਕਿਸੇ ਕੰਪਨੀ ਦੇ ਮਕਸਦ ਤੇ ਯਕੀਨ ਰੱਖਦੇ ਹੋ ਨਾ, ਤਾਂ ਤੁਸੀਂ ਉਹਦੇ ਨਾਲ ਲੰਮਾ ਸਮਾਂ ਜੁੜੇ ਰਹਿੰਦੇ ਹੋ, ਭਾਵੇਂ ਬਾਜ਼ਾਰ 'ਚ ਉਤਰਾਅ ਚੜ੍ਹਾਅ ਆਉਣ। ਫਿਰ ਤੁਸੀਂ ਘਬਰਾ ਕੇ ਵੇਚਦੇ ਨਹੀਂ।
ਹਾਂ, ਲੰਬੀ ਸੋਚ ਰੱਖਦੇ ਹੋ।
ਹਾਂਜੀ। ਸਰੋਤਾਂ ਵਿੱਚ ਹੈਲਥੀਫਾਈ ਮੀ ਵਰਗੀਆਂ ਐਪਸ ਦਾ ਜ਼ਿਕਰ ਹੈ। ਸ਼ਾਇਦ ਉਹ ਇਹ ਸਮਝਣ 'ਚ ਮਦਦ ਕਰਨ ਕਿ ਲੋਕ ਆਪਣੀ ਸਿਹਤ ਲਈ ਕਿੰਨੇ ਕੁ ਗੰਭੀਰ ਨੇ ਤੇ ਉਸ ਹਿਸਾਬ ਨਾਲ ਨਿਵੇਸ਼ ਦੇ ਸੁਝਾਅ ਦੇਣ।
ਪਰ ਇਹ ਪਤਾ ਕਰਨਾ ਕਿ ਕਿਹੜੀ ਕੰਪਨੀ ਸੱਚੀ-ਮੁੱਚੀ ਮੇਰੀਆਂ ਕਦਰਾਂ ਕੀਮਤਾਂ ਤੇ ਚੱਲ ਰਹੀ ਹੈ, ਇਹ ਵੀ ਤਾਂ ਸੌਖਾ ਨਹੀਂ। ਕੰਪਨੀਆਂ ਦਾਅਵੇ ਬੜੇ ਕਰਦੀਆਂ ਨੇ।
ਬਿਲਕੁਲ, ਇਹ ਬਹੁਤ ਵੱਡੀ ਚੁਣੌਤੀ ਹੈ। ਗ੍ਰੀਨ ਵਾਸ਼ਿੰਗ ਤਾਂ ਸੁਣਿਆ ਹੀ ਹੋਣਾ ਹੈ।
ਹਾਂ, ਕਿ ਦਿਖਾਉਂਦੇ ਕੁਛ ਹੋਰ ਨੇ, ਹੁੰਦੇ ਕੁਛ ਹੋਰ ਨੇ।
ਹਾਂਜੀ, ਕਹਿੰਦੇ ਨੇ ਅਸੀਂ ਵਾਤਾਵਰਣ ਦੇ ਪੱਖ 'ਚ ਹਾਂ, ਪਰ ਅਸਲ 'ਚ ਹੁੰਦੇ ਨਹੀਂ। ਇਸ ਲਈ ਇਹ ਪਹਿਚਾਨਣ ਲਈ ਕਿ ਕੌਣ ਸੱਚ ਬੋਲ ਰਿਹਾ ਹੈ, ਬਹੁਤ ਖੋਜ ਤੇ ਪਾਰਦਰਸ਼ਿਤਾ ਦੀ ਲੋੜ ਪਵੇਗੀ। ਟ੍ਰੇਡਮੈਨ ਵਰਗੀ ਐਪ ਨੂੰ ਇਸ ਵਿੱਚ ਮਦਦ ਕਰਨੀ ਪਵੇਗੀ, ਸ਼ਾਇਦ ਕੋਈ ਰੇਟਿੰਗ ਜਾਂ ਸਰਟੀਫਿਕੇਸ਼ਨ ਸਿਸਟਮ ਵਰਤ ਕੇ।
ਤਾਂ ਇਹ ਹੈ ਟ੍ਰੇਡਮੈਨ ਦਾ ਤਿੰਨ ਪੱਖੀ ਫਲਸਫਾ: ਪੈਸਾ, ਸਮਾਂ, ਊਰਜਾ। ਪਰ ਇਹ ਸਭ ਅੱਜ ਦੇ ਵਿੱਤੀ ਸਿਸਟਮ ਦੀਆਂ ਕਿਹੜੀਆਂ ਖਾਸ ਪਰੇਸ਼ਾਨੀਆਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ? ਸਰੋਤਾਂ ਵਿੱਚ ਮੌਜੂਦਾ ਸਿਸਟਮ ਦੀ ਕਾਫੀ ਆਲੋਚਨਾ ਵੀ ਹੈ।
ਹਾਂ, ਸਰੋਤ ਕਈ ਮੁੱਦੇ ਚੁੱਕਦੇ ਨੇ। ਇੱਕ ਵੱਡਾ ਮੁੱਦਾ ਹੈ ਉਲਝਣ ਦਾ, ਖਾਸ ਕਰਕੇ ਪ੍ਰੋਡਕਟਸ ਨੂੰ ਲੈ ਕੇ। ਸਮਝ ਹੀ ਨਹੀਂ ਆਉਂਦੀ ਕਿ ਕੀ ਹੈ।
ਜਿਵੇਂ?
ਜਿਵੇਂ LIC ਦੀ ਉਦਾਹਰਣ ਦਿੱਤੀ ਗਈ ਹੈ। ਬਹੁਤ ਸਾਰੇ ਲੋਕ ਸੋਚਦੇ ਨੇ LIC ਸਿਰਫ ਬੀਮਾ ਹੈ।
ਹਾਂ, ਇੰਸ਼ੋਰੈਂਸ ਪਾਲਿਸੀ।
ਪਰ ਅਸਲ ਵਿੱਚ ਕਈ LIC ਪਾਲਿਸੀਆਂ ਵਿੱਚ ਬੀਮੇ ਦੇ ਨਾਲ-ਨਾਲ ਨਿਵੇਸ਼ ਵੀ ਹੁੰਦਾ ਹੈ। ਉਹਦੇ ਵਿੱਚ ਸ਼ੇਅਰ ਬਾਜ਼ਾਰ, ਇਕੁਇਟੀ ਤੇ ਕਰਜ਼ਾ, ਡੈਟ ਦੋਵੇਂ ਹੋ ਸਕਦੇ ਨੇ। ਇਹ ਗੱਲ ਆਮ ਬੰਦੇ ਤੱਕ ਸਾਫ਼-ਸਾਫ਼ ਪਹੁੰਚਦੀ ਨਹੀਂ।
ਤੇ ਇਸ ਨਾਲ ਨੁਕਸਾਨ ਕੀ ਹੁੰਦਾ ਹੈ?
ਨੁਕਸਾਨ ਇਹ ਹੈ ਕਿ ਲੋਕ ਬਿਨਾਂ ਪੂਰੀ ਜਾਣਕਾਰੀ ਦੇ ਫੈਸਲੇ ਲੈ ਲੈਂਦੇ ਨੇ। ਹੋ ਸਕਦਾ ਹੈ ਉਹ ਲੋੜ ਤੋਂ ਮਹਿੰਗਾ ਪ੍ਰੋਡਕਟ ਲੈ ਲੈਣ ਜਾਂ ਉਹਨਾਂ ਨੂੰ ਪਤਾ ਹੀ ਨਾ ਹੋਵੇ ਕਿ ਉਹਨਾਂ ਦਾ ਪੈਸਾ ਕਿੱਥੇ ਲੱਗਾ ਹੈ, ਕਿੰਨਾ ਰਿਸਕ ਹੈ। ਇਸੇ ਤਰ੍ਹਾਂ SBI ਦੀ ਗੱਲ ਹੈ, ਲੋਕ ਇਸ ਨੂੰ ਬੈਂਕ ਸਮਝਦੇ ਨੇ, ਪਰ ਉਹ SBI mutual fund ਵੀ ਵੇਚਦੇ ਨੇ, SBI life insurance ਵੀ।
ਹਾਂ, ਹੈ ਤਾਂ ਇੱਕੋ ਗਰੁੱਪ।
ਪਰ ਜਦੋਂ ਇਹ ਸਾਫ਼ ਨਹੀਂ ਹੁੰਦਾ ਕਿ ਕਿਹੜਾ ਪ੍ਰੋਡਕਟ ਕੀ ਕਰਦਾ ਹੈ, ਤਾਂ ਲੋਕ ਗਲਤ ਉਮੀਦਾਂ ਰੱਖ ਲੈਂਦੇ ਨੇ, ਫਿਰ ਬਾਅਦ 'ਚ ਨਿਰਾਸ਼ ਹੁੰਦੇ ਨੇ।
ਸਰੋਤਾਂ ਵਿੱਚ derivatives ਬਾਰੇ ਵੀ ਬੜੀਆਂ ਸਖਤ ਗੱਲਾਂ ਕਹੀਆਂ ਗਈਆਂ ਨੇ। ਇੱਕ ਅੰਕੜਾ ਸੀ ਕਿ 90% ਤੋਂ ਵੱਧ ਲੋਕ ਇਹਨਾਂ 'ਚ ਪੈਸਾ ਗਵਾਉਂਦੇ ਨੇ। ਇਹ ਇੰਨਾ ਖਤਰਨਾਕ ਕਿਉਂ ਹੈ?
derivatives ਜਿਵੇਂ ਫਿਊਚਰਸ ਤੇ ਆਪਸ਼ਨਸ ਹੁੰਦੇ ਨੇ, ਇਹ ਅਸਲ ਵਿੱਚ ਬਹੁਤ ਗੁੰਝਲਦਾਰ ਚੀਜ਼ਾਂ ਨੇ।
ਹਾਂ, ਸੁਣਿਆ ਤਾਂ ਹੈ।
ਇਹਨਾਂ ਦਾ ਅਸਲ ਮਕਸਦ ਹੁੰਦਾ ਹੈ ਹੈਜਿੰਗ, ਯਾਨੀ ਆਪਣੇ ਜੋਖਿਮ ਨੂੰ ਘਟਾ ਕਰਨਾ।
ਅੱਛਾ, ਉਹ ਕਿਵੇਂ?
ਮੰਨ ਲਓ ਕਿਸੇ ਕੋਲ ਬਹੁਤ ਸਾਰੇ ਸ਼ੇਅਰਸ ਨੇ, ਉਸ ਨੂੰ ਡਰ ਹੈ ਕਿ ਬਾਜ਼ਾਰ ਡਿੱਗ ਸਕਦਾ ਹੈ, ਤਾਂ ਉਹ derivatives ਵਰਤ ਕੇ ਆਪਣੇ ਹੋਣ ਵਾਲੇ ਨੁਕਸਾਨ ਨੂੰ ਘੱਟ ਕਰ ਸਕਦਾ ਹੈ। ਪਰ ਮੁਸ਼ਕਿਲ ਉਦੋਂ ਆਉਂਦੀ ਹੈ ਜਦੋਂ ਲੋਕ ਇਹਨਾਂ ਨੂੰ ਬਿਨਾਂ ਸਮਝੇ ਸਿਰਫ ਤੇਜ਼ੀ ਨਾਲ ਪੈਸਾ ਕਮਾਉਣ ਦੇ ਲਾਲਚ ਵਿੱਚ ਵਰਤਦੇ ਨੇ, ਸੱਟੇਬਾਜ਼ੀ ਲਈ।
ਪਰ? ਤੇ ਸਰੋਤ ਕਹਿੰਦੇ ਨੇ ਕਿ ਜ਼ਿਆਦਾਤਰ ਲੋਕ ਇਹੀ ਕਰ ਰਹੇ ਨੇ, ਤੇ ਜਿਹੜੇ ਵਿਚੋਲੇ ਨੇ, ਪਲੇਟਫਾਰਮ ਨੇ, ਉਹ ਇਸ ਨੂੰ ਹੋਰ ਹਵਾ ਦਿੰਦੇ ਨੇ।
ਹਾਂ, ਇਸ਼ਾਰਾ ਉਸੇ ਪਾਸੇ ਹੈ, ਕਿਉਂਕਿ derivatives ਵਿੱਚ ਲੀਵਰੇਜ ਬਹੁਤ ਹੁੰਦੀ ਹੈ, ਮਤਲਬ ਥੋੜੇ ਪੈਸੇ ਨਾਲ ਵੱਡਾ ਸੌਦਾ ਹੋ ਜਾਂਦਾ ਹੈ।
ਹਾਂ, ਤਾਂ ਫਿਰ ਵੱਡੇ ਮੁਨਾਫੇ ਦਾ ਲਾਲਚ ਵੀ ਹੁੰਦਾ ਹੋਊਗਾ।
ਬਿਲਕੁਲ, ਪਰ ਉਸੇ ਤਰ੍ਹਾਂ ਵੱਡੇ ਨੁਕਸਾਨ ਦਾ ਖਤਰਾ ਵੀ ਹੁੰਦਾ ਹੈ ਤੇ ਜ਼ਿਆਦਾਤਰ ਲੋਕ ਪੈਸਾ ਗੁਆਉਂਦੇ ਹੀ ਨੇ। ਸਰੋਤ ਆਲੋਚਨਾ ਕਰਦੇ ਨੇ ਕਿ ਕੁਝ ਬ੍ਰੋਕਰ ਫਰਮਾਂ, ਕੁਝ ਪਲੇਟਫਾਰਮ ਇਸ ਨੂੰ ਬਹੁਤ ਵਧਾ ਚੜ੍ਹਾ ਕੇ ਦੱਸਦੇ ਨੇ, ਕਿਉਂਕਿ ਉਹਨਾਂ ਨੂੰ ਇਸ ਤੋਂ ਕਮਿਸ਼ਨ ਬਹੁਤ ਮਿਲਦਾ ਹੈ। ਇੱਥੋਂ ਤੱਕ ਕਿ ਜਿਹੜੀ ਸਿੱਖਿਆ ਦਿੱਤੀ ਜਾਂਦੀ ਹੈ, ਉਹ ਵੀ ਕਈ ਵਾਰ ਸਿਰਫ ਫਾਇਦਿਆਂ ਤੇ ਜ਼ੋਰ ਦਿੰਦੀ ਹੈ ਤੇ ਖਤਰਿਆਂ ਨੂੰ ਘੱਟ ਦੱਸਦੀ ਹੈ। ਇਸ ਨਾਲ ਉਲਝਣ ਹੋਰ ਵੱਧਦੀ ਹੈ।
ਇਸੇ ਤਰ੍ਹਾਂ ਟੈਕਨੀਕਲ ਐਨਾਲਿਸਿਸ ਦੀ ਵੀ ਆਲੋਚਨਾ ਹੈ। ਪਹਿਲਾਂ ਇਹ ਦੱਸੋ, ਇਹ ਟੈਕਨੀਕਲ ਐਨਾਲਿਸਿਸ ਹੁੰਦਾ ਕੀ ਹੈ?
ਟੈਕਨੀਕਲ ਐਨਾਲਿਸਿਸ ਇੱਕ ਤਰੀਕਾ ਹੈ ਜੀ, ਜਿਸ ਵਿੱਚ ਲੋਕ ਪੁਰਾਣੀਆਂ ਕੀਮਤਾਂ ਦੇ ਚਾਰਟ ਦੇਖਦੇ ਨੇ, ਪੈਟਰਨ ਲੱਭਦੇ ਨੇ, ਕਿੰਨੀ ਖਰੀਦ ਵੇਚ ਹੋ ਰਹੀ, ਟ੍ਰੇਡਿੰਗ ਵੋਲਿਊਮ, ਉਹ ਦੇਖਦੇ ਨੇ।
ਹਾਂ, ਉਹ ਗ੍ਰਾਫ ਜਿਹੇ ਬਣੇ ਹੁੰਦੇ ਨੇ।
ਹਾਂਜੀ, ਤੇ ਉਸ ਦੇ ਆਧਾਰ ਤੇ ਅੰਦਾਜ਼ਾ ਲਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਅੱਗੇ ਕੀਮਤ ਕਿੱਧਰ ਜਾਵੇਗੀ। ਕਈ ਤਰ੍ਹਾਂ ਦੇ ਸੂਚਕ ਹੁੰਦੇ ਨੇ ਇਹਦੇ ਵਿੱਚ।
ਤੇ ਸਰੋਤ ਇਸ ਦੀ ਆਲੋਚਨਾ ਕਿਉਂ ਕਰ ਰਹੇ ਨੇ?
ਸਰੋਤ ਕਹਿੰਦੇ ਨੇ ਕਿ ਇਹ ਬਹੁਤ ਗੁੰਝਲਦਾਰ ਹੈ ਤੇ ਅਕਸਰ ਲੋਕਾਂ ਨੂੰ ਸੋਚ ਸਮਝ ਕੇ ਫੈਸਲੇ ਲੈਣ ਦੀ ਬਜਾਏ ਭਾਵਨਾਵਾਂ 'ਚ ਵਹਾ ਦਿੰਦਾ ਹੈ, ਡਰ ਤੇ ਲਾਲਚ।
ਹਾਂ, ਕਿ ਹੁਣੇ ਖਰੀਦ ਲਓ, ਹੁਣੇ ਵੇਚ ਦਿਓ।
ਹਾਂ, ਉਹਨਾਂ ਦਾ ਮੰਨਣਾ ਹੈ ਕਿ ਇਹ ਇੱਕ ਤਰ੍ਹਾਂ ਦਾ ਸ਼ੋਰ ਹੈ ਜਿਹੜਾ ਨਿਵੇਸ਼ ਦੇ ਅਸਲ ਮਕਸਦ ਤੋਂ ਧਿਆਨ ਹਟਾ ਦਿੰਦਾ ਹੈ। ਅਸਲ ਮਕਸਦ ਤਾਂ ਇੱਕ ਚੰਗੀ ਕੰਪਨੀ ਵਿੱਚ ਹਿੱਸੇਦਾਰ ਬਣਨਾ ਹੈ।
ਤਾਂ ਫਿਰ ਟ੍ਰੇਡਮੈਨ ਇਹਨਾਂ ਸਾਰੀਆਂ ਔਕੜਾਂ ਦਾ ਕੀ ਹੱਲ ਦੱਸਦਾ ਹੈ? ਇਹ ਕਿਵੇਂ ਵੱਖਰਾ ਹੈ?
ਟ੍ਰੇਡਮੈਨ ਦਾ ਹੱਲ ਹੈ ਸਰਲਤਾ ਤੇ ਸਿੱਧਾ ਰਿਸ਼ਤਾ। ਇਹ ਕੋਸ਼ਿਸ਼ ਕਰਦਾ ਹੈ ਕਿ ਵਿਚੋਲਿਆਂ ਦਾ ਰੋਲ ਘੱਟ ਹੋਵੇ। ਨਿਵੇਸ਼ਕ ਸਿੱਧਾ ਉਸ ਕੰਪਨੀ ਜਾਂ ਉਸ ਚੀਜ਼ ਨਾਲ ਜੁੜੇ ਜਿਸ ਨੂੰ ਉਹ ਸਮਝਦਾ ਹੈ ਜਾਂ ਜਿਸ ਤੇ ਉਹ ਯਕੀਨ ਰੱਖਦਾ ਹੈ।
ਹਾਂ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਸਮਾਂ, ਪੈਸਾ, ਊਰਜਾ।
ਬਿਲਕੁਲ, ਇਹ ਪਾਰਦਰਸ਼ਤਾ ਤੇ ਜ਼ੋਰ ਦਿੰਦਾ ਹੈ ਤੇ ਇਸ ਗੱਲ ਤੇ ਕਿ ਨਿਵੇਸ਼ ਦਾ ਕੋਈ ਮਕਸਦ ਹੋਵੇ।
ਸਰੋਤਾਂ ਵਿੱਚ ਸੁਨਿਆਰੇ ਤੇ ਚੌਲ ਵਾਲੇ ਕਿਸਾਨ ਦੀਆਂ ਉਦਾਹਰਨਾਂ ਵੀ ਸਨ।
ਹਾਂ, ਉਹ ਇਸੇ ਸਿੱਧੇ ਰਿਸ਼ਤੇ ਨੂੰ ਸਮਝਾਉਣ ਲਈ ਸਨ। ਜਿਵੇਂ ਸੁਨਿਆਰਾ ਸੋਨੇ ਦਾ ਕੰਮ ਕਰਦਾ ਹੈ, ਸੋਨੇ ਦੀ ਉਤਾਰ ਚੜ੍ਹਾਅ ਨੂੰ ਸਮਝਦਾ ਹੈ।
ਹਾਂਜੀ।
ਤਾਂ ਉਸ ਲਈ ਸੋਨੇ ਦੀਆਂ ਖਾਣਾਂ ਵਾਲੀ ਕੰਪਨੀ ਦੇ ਸ਼ੇਅਰਾਂ 'ਚ ਪੈਸਾ ਲਾਉਣਾ ਸ਼ਾਇਦ ਸੌਖਾ ਤੇ ਸਮਝ ਆਉਣ ਵਾਲਾ ਕੰਮ ਹੋਵੇ।
ਠੀਕ ਹੈ।
ਇਸੇ ਤਰ੍ਹਾਂ ਜਿਹੜਾ ਕਿਸਾਨ ਚੌਲ ਉਗਾਉਂਦਾ ਹੈ ਤੇ ਕਿਸੇ ਖਾਸ ਚੌਲ ਮਿਲ ਨੂੰ ਵੇਚਦਾ ਹੈ, ਉਸ ਲਈ ਉਸੇ ਮਿਲ ਵਿੱਚ ਹਿੱਸੇਦਾਰੀ ਲੈਣਾ, ਯਾਨੀ ਨਿਵੇਸ਼ ਕਰਨਾ, ਇੱਕ ਮਤਲਬ ਰੱਖਦਾ ਹੈ।
ਹਾਂ, ਇੱਕ ਤਰ੍ਹਾਂ ਦੀ ਭਾਈਵਾਲੀ ਜਾਂ ਮਾਲਕੀ ਦੀ ਭਾਵਨਾ ਆ ਜਾਂਦੀ ਹੈ।
ਬਿਲਕੁਲ, ਇਹ ਸਿਰਫ ਸਕਰੀਨ ਤੇ ਸ਼ੇਅਰਾਂ ਦੀ ਕੀਮਤ ਦੇਖਣ ਤੋਂ ਵੱਖਰੀ ਗੱਲ ਹੈ।
ਇਹ ਸਭ ਨੂੰ ਮਿਲਾ ਕੇ ਫਿਰ ਨਿਵੇਸ਼ ਦੀ ਰਣਨੀਤੀ ਬਾਰੇ ਕੀ ਸਲਾਹ ਹੈ? ਉਹ 100 ਘਟਾਓ ਉਮਰ ਵਾਲਾ ਨਿਯਮ ਵੀ ਸੀ।
ਹਾਂ, 100 ਘਟਾਓ ਉਮਰ ਇੱਕ ਬਹੁਤ ਸਧਾਰਨ ਜਿਹਾ ਅਸੂਲ ਹੈ। ਇਹ ਕਹਿੰਦਾ ਹੈ ਕਿ ਜਿੰਨੀ ਤੁਹਾਡੀ ਉਮਰ ਘੱਟ ਹੈ, ਓਨਾ ਜ਼ਿਆਦਾ ਪੈਸਾ ਤੁਸੀਂ ਇਕੁਇਟੀ 'ਚ ਲਾਓ।
ਯਾਨੀ ਸ਼ੇਅਰ ਬਾਜ਼ਾਰ ਵਰਗੀਆਂ ਚੀਜ਼ਾਂ 'ਚ, ਜਿੱਥੇ ਰਿਸਕ ਜ਼ਿਆਦਾ ਪਰ ਰਿਟਰਨ ਵੀ ਜ਼ਿਆਦਾ ਹੋ ਸਕਦਾ ਹੈ।
ਹਾਂਜੀ, ਤੇ ਜਿਵੇਂ-ਜਿਵੇਂ ਉਮਰ ਵੱਧਦੀ ਹੈ, ਪੈਸੇ ਨੂੰ ਸੁਰੱਖਿਅਤ ਥਾਵਾਂ ਵੱਲ ਲੈ ਜਾਓ, ਜਿਵੇਂ debt fund, bank FD, bond.
ਜਿੱਥੇ ਰਿਸਕ ਘੱਟ ਹੋਵੇ।
ਹਾਂ, ਇਸ ਪਿੱਛੇ ਸੋਚ ਇਹ ਹੈ ਕਿ ਜਵਾਨੀ 'ਚ ਜੇ ਨੁਕਸਾਨ ਹੋ ਵੀ ਜਾਵੇ ਤਾਂ ਸੰਭਲਣ ਲਈ ਸਮਾਂ ਹੁੰਦਾ ਹੈ, ਪਰ ਵੱਡੀ ਉਮਰ 'ਚ ਪੂੰਜੀ ਨੂੰ ਬਚਾਉਣਾ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ।
ਪਰ ਇਹ ਸਿਰਫ ਇੱਕ ਮੋਟਾ ਜਿਹਾ ਹਿਸਾਬ ਹੈ, ਹੈ ਨਾ?
ਬਿਲਕੁਲ। ਅਸਲੀ ਵੰਡ ਤਾਂ ਬੰਦੇ ਦੇ ਆਪਣੇ ਹਾਲਾਤ, ਰਿਸਕ ਲੈਣ ਦੀ ਸਮਰੱਥਾ ਤੇ ਟੀਚਿਆਂ ਤੇ ਨਿਰਭਰ ਕਰਦੀ ਹੈ।
ਤੇ ਉਹ ਪੈਸੇ ਨੂੰ ਰੰਗ ਤੇ ਮਕਸਦ ਦੇਣ ਵਾਲੀ ਗੱਲ, ਉਹ ਟ੍ਰੇਡਮੈਨ ਦੇ ਫਲਸਫੇ ਨਾਲ ਕਿਵੇਂ ਮਿਲਦੀ ਹੈ?
ਇਹ ਗੱਲ ਤਾਂ ਟ੍ਰੇਡਮੈਨ ਦੇ ਬਿਲਕੁਲ ਕੇਂਦਰ ਵਿੱਚ ਹੈ। ਇਹ ਕਹਿੰਦੀ ਹੈ ਕਿ ਤੁਹਾਡੇ ਪੈਸੇ ਦੇ ਹਰ ਹਿੱਸੇ ਦਾ ਇੱਕ ਖਾਸ ਕੰਮ ਹੋਣਾ ਚਾਹੀਦਾ ਹੈ, ਇੱਕ ਮਕਸਦ। ਕੁਝ ਪੈਸਾ ਥੋੜੇ ਸਮੇਂ ਦੇ ਖਰਚਿਆਂ ਲਈ, ਪੈਸਾ ਵਾਲਾ ਪਹਿਲੂ, ਕੁਝ ਪੈਸਾ ਮੀਡੀਅਮ ਟਰਮ ਦੇ ਟੀਚਿਆਂ ਲਈ, ਜਾਣੇ ਪਛਾਣੇ ਖੇਤਰਾਂ ਵਿੱਚ, ਸਮਾਂ ਵਾਲਾ ਪਹਿਲੂ।
ਤੇ ਕੁਝ ਲੰਬੇ ਸਮੇਂ ਲਈ ਆਪਣੀਆਂ ਕਦਰਾਂ ਕੀਮਤਾਂ ਵਾਲੇ ਨਿਵੇਸ਼ਾਂ ਲਈ, ਊਰਜਾ ਵਾਲਾ ਪਹਿਲੂ।
ਹਾਂਜੀ। ਇਸ ਤਰ੍ਹਾਂ ਤੁਹਾਡਾ ਪੋਰਟਫੋਲੀਓ ਸਿਰਫ ਵੱਖ-ਵੱਖ ਨਿਵੇਸ਼ਾਂ ਦਾ ਢੇਰ ਨਹੀਂ ਰਹਿੰਦਾ, ਉਹ ਤੁਹਾਡੀ ਜ਼ਿੰਦਗੀ, ਤੁਹਾਡੇ ਟੀਚਿਆਂ ਦਾ ਸ਼ੀਸ਼ਾ ਬਣ ਜਾਂਦਾ ਹੈ।
ਇਸ ਮਕਸਦ ਵਾਲੀ ਵੰਡ ਨੂੰ ਅਮਲ 'ਚ ਲਿਆਉਣ ਲਈ STP ਯਾਨੀ ਸਿਸਟਮੈਟਿਕ ਟ੍ਰਾਂਸਫਰ ਪਲਾਨ ਦੀ ਗੱਲ ਵੀ ਸੀ। ਇਹ ਕਿਵੇਂ ਮਦਦ ਕਰਦਾ ਹੈ?
STP ਬਹੁਤ ਕੰਮ ਦੀ ਚੀਜ਼ ਹੈ। ਮੰਨ ਲਓ ਤੁਸੀਂ ਸ਼ੁਰੂ 'ਚ ਸਾਰਾ ਪੈਸਾ ਇਕੁਇਟੀ 'ਚ ਲਾਇਆ ਸੀ, ਲੰਬੇ ਸਮੇਂ ਦੇ ਵਾਧੇ ਲਈ। ਪਰ ਹੁਣ ਤੁਹਾਨੂੰ ਪਤਾ ਕਿ 2 ਸਾਲ ਬਾਅਦ ਘਰ ਦੀ ਡਾਊਨ ਪੇਮੈਂਟ ਦੇਣੀ ਹੈ। ਤੁਸੀਂ ਨਹੀਂ ਚਾਹੁੰਦੇ ਕਿ ਐਨ ਮੌਕੇ ਤੇ ਬਾਜ਼ਾਰ ਡਿੱਗਿਆ ਹੋਵੇ ਤੇ ਤੁਹਾਡੇ ਪੈਸੇ ਕੱਟ ਜਾਣ। STP ਤੁਹਾਨੂੰ ਇਜਾਜ਼ਤ ਦਿੰਦਾ ਹੈ ਕਿ ਤੁਸੀਂ ਹਰ ਮਹੀਨੇ ਥੋੜਾ-ਥੋੜਾ ਪੈਸਾ ਆਪਣੇ ਇਕੁਇਟੀ ਫੰਡ ਚੋਂ ਕੱਢ ਕੇ ਇੱਕ ਘੱਟ ਰਿਸਕ ਵਾਲੇ ਡੈਟ ਫੰਡ 'ਚ ਪਾਈ ਜਾਓ।
ਅੱਛਾ, ਆਟੋਮੈਟਿਕਲੀ?
ਹਾਂ, ਯੋਜਨਾਬੱਧ ਤਰੀਕੇ ਨਾਲ। ਇਸ ਤਰ੍ਹਾਂ ਜਦੋਂ ਤੁਹਾਨੂੰ ਪੈਸੇ ਦੀ ਲੋੜ ਪਵੇਗੀ, ਉਹ ਇੱਕ ਸੁਰੱਖਿਅਤ ਜਗ੍ਹਾ ਤੇ ਹੋਵੇਗਾ। ਇਹ ਪੈਸੇ ਨੂੰ ਸਹੀ ਸਮੇਂ ਤੇ ਸਹੀ ਕੰਮ ਲਈ ਤਿਆਰ ਕਰਦਾ ਹੈ।
ਤਾਂ ਜੇ ਆਪਾਂ ਸਾਰੀ ਗੱਲ ਦਾ ਨਿਚੋੜ ਕੱਢੀਏ ਤਾਂ ਟ੍ਰੇਡਮੈਨ ਦਾ ਮੁੱਖ ਆਈਡੀਆ ਕੀ ਹੈ?
ਨਿਚੋੜ ਇਹ ਹੈ ਜੀ ਕਿ ਟ੍ਰੇਡਮੈਨ ਨਿਵੇਸ਼ ਨੂੰ ਇੱਕ ਬਹੁਤ ਹੀ ਨਿੱਜੀ, ਸਹਿਜ ਤੇ ਮਕਸਦ ਵਾਲਾ ਕੰਮ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਪੈਸੇ ਧੇਲੇ ਦੀ ਦੁਨੀਆ ਨੂੰ ਆਮ ਲੋਕਾਂ ਦੀ ਰੋਜ਼ ਦੀ ਜ਼ਿੰਦਗੀ ਨਾਲ ਜੋੜਨਾ ਚਾਹੁੰਦਾ ਹੈ, ਉਹਨਾਂ ਦੇ ਖਰਚੇ, ਪੈਸਾ, ਉਹਨਾਂ ਦਾ ਕੰਮ ਤੇ ਸ਼ੌਕ, ਸਮਾਂ, ਤੇ ਉਹਨਾਂ ਦੀਆਂ ਕਦਰਾਂ ਕੀਮਤਾਂ, ਊਰਜਾ। ਇਸ ਦਾ ਟੀਚਾ ਹੈ ਕਿ ਮੌਜੂਦਾ ਸਿਸਟਮ ਦੀਆਂ ਜਿਹੜੀਆਂ ਉਲਝਣਾਂ ਨੇ, ਜਿਹੜਾ ਸ਼ੋਰ ਸ਼ਰਾਬਾ ਹੈ, ਜਿਹੜੇ ਵਿਚੋਲੇ ਨੇ, ਉਹਨਾਂ ਦੀ ਲੋੜ ਘਟੇ, ਨਿਵੇਸ਼ਕ ਨੂੰ ਜ਼ਿਆਦਾ ਤਾਕਤ ਮਿਲੇ, ਜ਼ਿਆਦਾ ਸਪਸ਼ਟਤਾ ਮਿਲੇ।
ਮਤਲਬ ਨਿਵੇਸ਼ ਕੋਈ ਡਰਾਉਣੀ ਚੀਜ਼ ਨਾ ਰਹੇ, ਜ਼ਿੰਦਗੀ ਦਾ ਹਿੱਸਾ ਬਣ ਜਾਵੇ।
ਬਿਲਕੁਲ, ਜ਼ਿੰਦਗੀ ਦਾ ਇੱਕ ਕੁਦਰਤੀ ਹਿੱਸਾ।
ਇਹ ਸੱਚੀ ਇੱਕ ਬਹੁਤ ਵੱਖਰੀ ਤੇ ਦਿਲਚਸਪ ਸੋਚ ਲੱਗਦੀ ਹੈ, ਸੋਚਣ ਤੇ ਮਜਬੂਰ ਕਰਦੀ ਹੈ।
ਹਾਂਜੀ, ਤੇ ਇੱਥੇ ਇੱਕ ਆਖਰੀ ਸਵਾਲ ਹੈ ਜਿਸ ਤੇ ਸੋਚਿਆ ਜਾ ਸਕਦਾ ਹੈ। ਇਹ ਇਹਨਾਂ ਸਰੋਤਾਂ ਤੋਂ ਹੀ ਨਿਕਲਦਾ ਹੈ, ਪਰ ਜਵਾਬ ਕੋਈ ਸਿੱਧਾ ਨਹੀਂ ਦਿੱਤਾ ਗਿਆ।
ਹਾਂਜੀ।
ਸਵਾਲ ਇਹ ਹੈ ਕਿ ਜੇਕਰ ਅਸੀਂ ਸੱਚਮੁੱਚ ਨਿਵੇਸ਼ ਨੂੰ ਆਪਣੀ ਜ਼ਿੰਦਗੀ ਦੇ ਇੰਨੇ ਅੰਦਰੂਨੀ ਹਿੱਸਿਆਂ ਨਾਲ ਜੋੜ ਲਈਏ, ਸਾਡੇ ਖਰਚੇ, ਸਾਡਾ ਸਮਾਂ, ਸਾਡੀਆਂ ਕਦਰਾਂ ਕੀਮਤਾਂ, ਤਾਂ ਕੀ ਇਹ ਸਿਰਫ ਸਾਡੇ ਨਿਵੇਸ਼ ਕਰਨ ਦੇ ਤਰੀਕੇ ਨੂੰ ਬਦਲੇਗਾ?
ਜਾਂ
ਜਾਂ ਇਹ ਪੈਸੇ ਨਾਲ ਸਾਡੇ ਪੂਰੇ ਰਿਸ਼ਤੇ ਨੂੰ ਹੀ ਇੱਕ ਨਵੀਂ ਸ਼ਕਲ ਦੇ ਦੇਵੇਗਾ? ਕੀ ਇਸ ਨਾਲ ਅਸੀਂ ਜ਼ਿਆਦਾ ਜ਼ਿੰਮੇਵਾਰ ਖਪਤਕਾਰ ਬਣ ਸਕਦੇ ਹਾਂ, ਜ਼ਿਆਦਾ ਜਾਗਰੂਕ ਨਾਗਰਿਕ ਤੇ ਸ਼ਾਇਦ ਜ਼ਿਆਦਾ ਮਕਸਦ ਵਾਲੇ ਇਨਸਾਨ?
ਵਾਹ, ਇਹ ਸਵਾਲ ਤਾਂ ਸੱਚਮੁੱਚ ਬਹੁਤ ਡੂੰਘਾ ਹੈ ਤੇ ਸੋਚਣ ਲਈ ਬਹੁਤ ਕੁਝ ਦਿੰਦਾ ਹੈ। ਇਸ ਸਾਰੀ ਗੱਲਬਾਤ ਲਈ, ਇਸ ਜਾਣਕਾਰੀ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ ਜੀ।
ਤੇ ਸਾਰੇ ਸੁਣਨ ਵਾਲਿਆਂ ਦਾ ਵੀ ਧੰਨਵਾਦ ਕਿ ਤੁਸੀਂ ਸਾਡੇ ਨਾਲ ਇਸ ਪੜਚੋਲ ਵਿੱਚ ਸ਼ਾਮਿਲ ਹੋਏ। ਉਮੀਦ ਹੈ ਟ੍ਰੇਡਮੈਨ ਦੇ ਇਸ ਨਵੇਂ ਆਈਡੀਆ ਬਾਰੇ ਇਹ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਕੁਝ ਨਵਾਂ ਸੋਚਣ ਲਈ ਮਿਲਿਆ ਹੋਵੇਗਾ। ਅਗਲੀ ਵਾਰ ਫਿਰ ਮਿਲਾਂਗੇ।